ਸਤਿ ਸ੍ਰੀ ਅਕਾਲ ਜੀ। ਅਸੀਂ ਪਹੁੰਚ ਗਏ ਹਾਂ ਜੀ Lansdowne Uttarakhand, ਨੇੜੇ ਕੋਟਦੁਆਰ। ਤੇ ਆਪਣੇ ਫੰਕਸ਼ਨ ਤੇ ਪਹਿਲੇ ਸਾਡੇ ਕੋਲ ਉਰੇ ਟਾਈਮ ਤਾ ਵੀ ਉਰੇ ਅਸੀਂ ਅਲਗੋਜ਼ਾ ਵਜਾਈਏ। ਨਾਲੇ ਮੇਰੇ ਪਿੱਛੇ ਤੁਸੀਂ ਪਹਾੜਾਂ ਦਾ ਆਨੰਦ ਮਾਣ ਸਕਦੇ ਆ ਕਿ ਪਹਾੜ ਮੇਰੇ ਨਾਲ ਪਿੱਛੇ ਹੀ ਖੜੇ ਆ। ਆਓ ਅਲਗੋਜ਼ੇ ਦੀ ਸ਼ੁਰੂਆਤ ਕਰੀਏ, ਅਲਗੋਜ਼ਾ ਵੱਜਦਾ ਕਿੱਦਾਂ, ਔਰ ਅੱਜ ਅਲਗੋਜ਼ਾ ਜਿਹੜਾ ਵੱਜੂਗਾ ਉਹ ਮਿਊਜ਼ਿਕ ਲਾ ਕੇ ਵਜਾਉਂਗੇ ਜੀ। ਆਓ ਸ਼ੁਰੂਆਤ ਕਰਦੇ ਹਾਂ।